भवानीगढ़ शहर में एक बहुत ही दुर्भाग्यपूर्ण घटना घटी। ट्रक की चपेट में आने से उनतीस साल की एक लड़की की मौत हो गई। ट्रक से कुचला गया बच्ची का सिर, परिवार का रो रो कर बुरा हाल। देखिए, हाईवे पर काफी देर तक जाम लगा रहा। मृतक बच्ची के परिजनों ने सड़क पर जाम लगा दिया। आज सुबह भवानीगढ़ के नेशनल हाईवे पर उनतीस वर्षीय बबली कौर पुत्री नाहर सिंह निवासी भवानीगढ़, जो नेशनल हाईवे कट से बलियाल रोड पर पैदल जा रही थी, अचानक सामने एक ट्रक आ गया और उसे कुचल दिया और लड़की की मौके पर ही मौत हो गई। सूचना मिलते ही लड़की के परिवार वाले मौके पर पहुंच जाते हैं और सड़क पर ही चीख पुकार मच जाती है और धरने की स्थिति बन जाती है। पुलिस प्रशासन मौके पर पहुंचता है और लड़की के शव को एम्बुलेंस में पोस्टमार्टम के लिए भेजता है। पुलिस ने बताया कि ट्रक को पकड़ लिया गया है और ट्रक ड्राइवर को भी पकड़ लिया जाएगा। आइए देखते हैं गुरविंदर सिंह की ये खास रिपोर्ट।
ਕਮ ਸਿੰਘ ਹੈ ਜੀ। ਇਹ ਮੇਰੀ ਭਤੀਜੀ ਸੀ ਜੀ, ਆਪਦੇ ਕੰਮ ਤੇ ਜਾ ਰਹੀ ਸੀ ਤੇ ਇਹਨੇ ਆਇਆ ਇਸ਼ਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ, ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਉਹ ਤੋਂ ਰੁਕੀ ਨਹੀਂ, ਸਪੀਡ ਤੇ ਦੀ ਗੱਡੀ, ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ, ਤੇ ਗੱਡੀ ਉਹਨੇ ਨ- ਸਰੇਆਮ ਸੜਕ ਤੇ ਚਾੜਤੀ, ਉਹਦੇ ਸਿਰ ਦੇ ਉੱਪਰ ਦੀ, ਮੂਹਰਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ। ਗੁੜੀਆ ਦੀ ਉਮਰ ਹੈਗੀ ਹੈ ਜੀ ਪ- ਪੱਚੀ ਸਾਲ, ਚੌਵੀ ਪੱਚੀ ਸਾਲ ਦੀ। ਗੁੜੀਆ ਦਾ ਨਾਮ ਬਬਲੀ ਹੈ ਜੀ।
ਮੌਕੇ ਤੇ ਗੱਲਬਾਤ?
ਹਾਂ ਜੀ, ਉਹ ਮੌਕੇ ਤੇ ਚਲਾ ਗਿਆ ਜੀ, ਅਹ ਤੇ ਮੌਕੇ ਤੇ ਚਲਾ ਗਿਆ। ਇਹ ਕੁੜੀਆ ਫੈਕਟਰੀ 'ਚ ਕੰਮ ਕਰਦੀ ਹੈ, ਇਹੀ ਇੱਕ ਸਹਾਰਾ ਦੀ ਕੁੜੀਆ ਤੇ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਇੱਕ ਦੀ ਡੈਥ ਹੋਈ ਹੋਈ ਆ। ਤੇ ਮੈਂ ਅਹ, ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਡਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹ ਤੇ ਕੇਸ ਅਹ, ਕਾਰਵਾਈ ਪੂਰੀ ਕਰੇ ਸਾਨੂੰ ਪ੍ਰਸ਼ਾਸਨ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਮੈਂ ਭਵਾਨੀਗੜ੍ਹ ਦਾ ਹੀ ਰਹਿਣ ਵਾਲਾ ਹਾਂ।
ਅੱਜ ਕੀ ਘਟਨਾ ਹੋਈ?
ਦੇਖੋ ਜੀ, ਕੁੜੀ ਫੋਨ ਤੇ ਲੱਗੀ ਹੋਈ ਸੀਗੀ, ਠੀਕ ਹੈ ਨਾ, ਟਰੱਕ ਵਾਲਾ ਆ ਰਿਹਾ ਸੀਗਾ। ਉਹ ਟਰੱਕ ਵੀ ਹੌਲੀ ਸੀਗਾ, ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ, ਠੀਕ ਹੈ ਨਾ, ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕ ਮਾਰਨ। ਕੁੜੀ ਅੱਗੇ ਸੀਗੀ, ਉਹਨੇ ਟਰੱਕ ਚਾੜਤਾ ਉੱਪਰ, ਦੇਖੋ, ਠੀਕ ਹੈ ਨਾ। ਆਪਾਂ ਮੰਨਦੇ ਆ ਫੋਨ ਤੇ ਆ, ਬੰਦਾ ਅੱਗੇ ਤਾਂ ਦੇਖਦਾ ਹੀ ਹੈ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਛ ਲਗਾਵੇ, ਠੀਕ ਹੈ ਨਾ। ਦੂਜੀ ਗੱਲ, ਅਗਲਾ ਫੋਨ ਤੇ ਹੌਲੀ ਆ, ਟਰੱਕ ਆ ਰਿਹਾ, ਇੰਨੀ ਕੁ ਡਿਫਰੈਂਸ ਸੀਗਾ ਥੋੜਾ ਦਾ। ਟਰੱਕ ਡਰਾਈਵਰ ਨੂੰ ਚਾਹੀਦਾ ਸੀ ਬ੍ਰੇਕ ਮਾਰੇ, ਠੀਕ ਹੈ ਨਾ ਜੀ।
ਟਰੱਕ ਦੀ ਰਫ਼ਤਾਰ ਤੇਜ਼ ਸੀ ਭਾਜੀ?
ਹਲਕੀ, ਬਿਲਕੁਲ ਹਲਕੀ ਸੀਗੀ, ਠੀਕ ਹੈ ਨਾ। ਜੇ ਤੇਜ਼ ਹੁੰਦੀ ਫਿਰ ਤਾਂ ਕਿੱਥੋਂ ਬਚਦੀ ਉਹ, ਫਿਰ ਤਾਂ ਉਡਾਏ ਦਿੰਦਾ ਉਹਨੂੰ।
ਭਾਜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਬਿਲਕੁਲ ਹੌਲੀ ਸੀਗਾ ਟਰੱਕ। ਇਹ ਆਪਣੇ ਕੀ ਕਹਿੰਦੇ ਨੇ ਆਪਣਾ ਦਸ ਕੁ ਵਜੇ ਦੀ ਗੱਲ ਆਈ ਮੇਰੇ ਖਿਆਲ ਚ। ਕਿੰਨਾ ਟਾਈਮ ਹੋਇਆਗਾ? ਦਸ ਸਾਢੇ ਦਸ ਵਜੇ ਦੀ ਗੱਲ ਆਈ। ਠੀਕ ਹੈ ਨਾ ਜੀ?
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਐ ਕਹਿੰਦਾ ਜਾਂ ਜੇ ਕੁੜੀ ਨਾਲ ਹੋਇਆ, ਕੱਲ ਆਪਣੇ ਬੱਚਿਆਂ ਨਾਲ ਹੋ ਸਕਦਾ, ਜਾਂ ਮੋੜ ਨੂੰ ਇਹਨਾਂ ਨੂੰ ਠੀਕ ਕਰਵਾਉਣਾ ਚਾਹੀਦਾ, ਜਾਂ ਤਾਂ ਬੱਤੀਆਂ ਦੇ ਇੰਤਜ਼ਾਮ ਕਰ ਦੇਣ ਜਾਂ ਮੋੜ ਬਿਲਕੁਲ ਬੰਦ ਕਰ ਦੇਣ, ਠੀਕ ਹੈ ਨਾ ਜੀ। ਜਿਹੜੀ ਗੱਲ ਆ ਜੀ, ਪ੍ਰਸ਼ਾਸਨ ਨੂੰ ਇਹੀ ਸਾਡੇ ਵੱਲੋਂ ਗੁੰਜਾਇਸ਼ ਹੈ ਵੀ ਇੱਥੇ ਜਾਂ ਤਾਂ ਬੱਤੀਆਂ ਲਗਾਈ ਜਾਣ, ਠੀਕ ਹੈ ਨਾ, ਜਾਂ ਮੋੜ ਬੰਦ ਕੀਤਾ ਜਾਵੇ।
ਪਹਿਲਾਂ ਵੀ ਬਲੈਕ ਆਊਟ ਹਾਦਸੇ ਹੁੰਦੇ
ਹਾਂ ਜੀ, ਬਹੁਤ ਹੋਏ ਨੇ ਜੀ, ਠੀਕ ਹੈ ਨਾ ਜੀ। ਅੱਜ ਤੁਸੀਂ ਆ ਦੇਖੋ, ਅੱਜ ਆਹ ਕੁੜੀ ਦਾ ਹੋਇਆ, ਕੱਲ ਆਪਣੇ ਬੱਚਿਆਂ ਨਾਲ ਹੋ ਸਕਦਾ, ਠੀਕ ਹੈ ਨਾ, ਕਿਸੇ ਦੇ ਵੀ ਬੱਚੇ ਨਾਲ ਹੋ ਸਕਦਾ, ਠੀਕ ਹੈ ਨਾ ਜੀ। ਜਿਹੜੀ ਗੱਲ ਹੈਗੀ, ਸਕੂਲ ਦੇ ਬੱਚੇ ਲੰਘਦੇ ਨੇ, ਛੋਟੇ ਛੋਟੇ ਬੱਚੇ ਲੰਘਦੇ ਨੇ, ਕਿਸੇ ਨਾਲ ਵੀ ਹੋ ਸਕਦਾ ਜੀ। ਸਾਡੀ ਪ੍ਰਸ਼ਾਸਨ ਵੱਲੋਂ ਹੱਥ ਜੋੜ ਕੇ ਗੁੰਜਾਇਸ਼ ਹੈ ਜੀ, ਜਦ ਤੱਕ ਇੱਥੇ ਮੋੜ ਤੇ ਬੱਤੀਆਂ ਲਗਾਤੀ ਇੱਥੇ।
ਟ੍ਰੈਫਿਕ ਮੁਲਾਜ਼ਮ ਹੈਗੇ ਸੀ ਘਰੇ?
ਟ੍ਰੈਫਿਕ ਮੁਲਾਜ਼ਮ ਕੋਈ ਨਹੀਂ ਸੀਗਾ ਜੀ, ਠੀਕ ਹੈ ਜੀ। ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ, ਠੀਕ ਹੈ ਨਾ ਜੀ, ਜਿਹੜੀ ਗੱਲ ਹੀ।
ਮੇਰਾ ਨਾਮ ਸੁਖਚੈਨ ਹੈ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਮੇਰਾ ਮੂਨਕ ਦੇ ਕੋਲ ਪਿੰਡ ਹੈ। ਮੈਂ ਤਾਂ ਇੱਥੇ ਕੰਮ ਆਇਆ ਸੀਗਾ। ਸਾਨੂੰ ਬੰਦਾ ਮੌਕੇ ਤੇ ਨਹੀਂ ਮਿਲਿਆ ਸੀ, ਇੱਥੇ ਰੋਡ ਤੇ ਖੜੇ ਉਹਦਾ ਇੰਤਜ਼ਾਰ ਕਰ ਰਹੇ ਸੀਗੇ।
ਤੁਸੀਂ ਘਟਨਾ ਦੇਖੀ?
ਆਉਂਦੀ ਤਾਂ ਸੀਗੀ ਕੁੜੀ ਦੇ ਘਰ, ਫੋਨ ਤਾਂ ਸੁਣਦੀ ਆਉਂਦੀ ਸੀ, ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀਗਾ ਉਹਨੇ।
ਕੁੜੀ ਵਾਲੇ ਸ- ਪਾਸੇ ਉਹਦਾ ਧਿਆਨ ਨਹੀਂ ਸੀਗਾ ਬਿਲਕੁਲ। ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ, ਝਟਕਾ ਵੱਜ ਕੇ ਉਹਨੇ ਆਵਾਜ਼ਾਂ ਮਾਰੀਆਂ ਨੇ, ਚੀਕਾਂ ਵੀ ਮਾਰੀਆਂ ਨੇ। ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ। ਪਿੱਛੋਂ ਗੱਡੀ ਮੈਨੂੰ ਆਪਣੀ ਸਪੀਡ ਦੇਣ ਵਾਸਤੇ, ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ। ਜਦੋਂ ਟਾਇਰ ਉੱਪਰ ਦੀ ਲੰਘ ਗਿਆ, ਉਸੇ ਟਾਈਮ ਰੋਕਤੀ। ਅਸੀਂ ਕੱਢਣ ਵੀ ਗਏ ਆ ਥੱਲੇ, ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਖੁੱਲ ਕੇ ਥੱਲੇ ਪਟਾਕਾ ਪੈ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ। ਫਿਰ ਕੱਢਣ ਦੀ ਗੁੰਜਾਇਸ਼ ਹੈ ਹੀ ਨਹੀਂ ਸੀਗੀ। ਸਾਹ ਉਸ ਟਾਈਮ ਚੱਲਦੇ ਸੀ।
ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਜ਼ਿਆਦਾ?
ਗਲਤੀ ਤਾਂ ਜੀ ਦੇਖੋ ਸਾਰੀ ਪ੍ਰਸ਼ਾਸਨ ਦੀ ਹੈ ਜੇ ਆਪਾਂ ਮੰਨੀਏ। ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਜੇ ਪ੍ਰਬੰਧ ਹੁੰਦਾ ਤਾਂ ਹਾਲਾਤ ਕੁਛ ਇਹ ਨਾ ਆਉਣ।
ਐ- ਐਂਬੂਲੈਂਸ ਕਿੰਨੇ ਚਿਰ ਬਾਅਦ ਆਈ ਜਦੋਂ ਘਟਨਾ?
ਤਕਰੀਬਨ ਚਾਲੀ ਪੰਤਾਲੀ ਮਿੰਟ ਬਾਅਦ।
ਹਾਂ, ਪੁਲਿਸ ਪ੍ਰਸ਼ਾਸਨ
ਮੁਲਾ- ਪੁਲਿਸ ਮੁਲਾਜ਼ਮ ਵੀ ਬਹੁਤ ਲੇਟ ਆਏ ਨੇ।
ਜਲਦੀ ਨਹੀਂ ਆਇਆ ਮੌਕੇ ਤੇ?
ਨਾ ਨਾ, ਮੌਕੇ ਤੇ ਨਹੀਂ ਆਏ। ਘੱਟੋ ਘੱਟ ਵੀਹ ਮਿੰਟ ਤਾਂ ਅਸੀਂ ਲੋਕਾਂ ਨੂੰ, ਮੈਂ ਕੱਪੜਾ ਵੀ ਉਹਦੇ ਤੇ ਮੈਂ ਪਵਾ ਕੇ ਗਿਆ, ਮੈਂ ਪਰਨਾ ਪਾਉਂਦਾ ਸੀਗਾ ਉੱਪਰ।
ਸੜਕ ਹਾਦਸੇ ਹੁੰਦੇ ਰਹਿੰਦੇ ਨੇ, ਨਾ ਉਹਦੇ ਬੱਤੀਆਂ ਦੇ ਇੰਤਜ਼ਾਮ, ਨਾ ਸਪੀਡ ਬ੍ਰੇਕਰਾਂ ਦਾ।
ਮੈਂ ਤਾਂ ਇਸ ਸ਼ਹਿਰ 'ਚ ਤੁਹਾਡੇ 'ਚ ਦੋ ਤਿੰਨ ਕੁ ਵਾਰੀ ਆਇਆ, ਮਤਲਬ ਹੈ ਖਰਾਬ ਹੈ ਇਹ ਮਾਹੌਲ, ਇਹਨਾਂ ਇਹ ਨਹੀਂ ਚਾਹੀਦਾ ਸੀਗਾ, ਸਾਫ਼ ਹੋਣਾ ਚਾਹੀਦਾ ਹੈ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਭਾਜੀ, ਕੀ ਘਟਨਾ ਵਾਪਰੀ ਅੱਜ?
ਇਹ ਘਟਨਾ, ਬੱਚੀ ਇਧਰ ਸਾਈਡ ਤੇ ਖੜੀ ਸੀ ਜੀ, ਇਧਰੋਂ ਟਰੱਕ ਆਇਆ, ਟਰੱਕ ਨੇ ਆ ਕੇ ਸਿੱਧਾ ਉਹਨੂੰ ਬੱਚੀ ਤੇ ਅਟੈਕ ਕਰਤਾ ਜੀ।
ਟਰੱਕ ਕਿੱਧਰਲੀ ਸਾਈਡ ਆਇਆ ਸੀ?
ਇਧਰੋਂ ਆਇਆ ਜੀ ਬਲਿਆ ਰੋਡ ਤੋਂ।
ਕਿੱਧਰ ਜਾ ਰਿਹਾ ਸੀ?
ਸੰਗਰੂਰ ਵੱਲ ਨੂੰ ਜੀ।
ਅਹ ਕੁੜੀ ਕੀ ਕਰ ਰਹੀ ਸੀ?
ਗੁੜੀਆ ਉੱਥੇ ਖੜੀ ਸੀ ਜੀ।
ਕਿੰਨੇ ਕੁ- ਕਿੰਨੇ ਕੁ ਸਾਲ ਦੀ ਉਮਰ ਹੈ ਜਿਹੜੀ ਕੁੜੀ?
ਕੁੜੀ ਦੀ ਹੈਗੇ ਜੀ ਚੌਵੀ ਕੁ ਸਾਲ ਦੀ ਉਮਰ ਹੈ ਜੀ।
ਕੀ ਨਾਮ ਹੈ ਜੀ ਉਹਦਾ?
ਕੀ ਨਾਮ ਸੀ ਕੁੜੀ ਦਾ? ਕੌਰ ਸੀ ਜੀ।
ਕੀ ਕੰਮ ਕਰਦੇ ਸੀ
ਉਹ? ਇਧਰੋਂ ਕਿਤੇ ਕੰਮ ਆਏ ਹੋਏ ਸੀਗੇ ਜੀ, ਭਵਾਨੀਗੜ੍ਹ ਸੇ ਲੋਕਲ। ਤੇ ਅਸੀਂ ਤਾਂ ਮੰਗ ਸਾਡੀ ਜਿਹੜੀ ਮੇਨ ਆ ਗਈ, ਇੱਥੇ ਸਕੂਲੀ ਬੱਚੇ ਆਉਂਦੇ ਨੇ, ਛੋਟੇ ਛੋਟੇ ਬੱਚੇ ਲੰਘਦੇ ਨੇ ਜੀ ਇੱਥੋਂ ਦੀ, ਕਦ ਵੀ ਕ- ਹਾਦਸਾ ਵਰਤ- ਵਰ- ਇੱਥੇ ਵਰਤ ਸਕਦਾ। ਇੱਥੇ ਇੱਕ ਤਾਂ ਬੱਤੀਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਜੀ।
ਸਰ, ਨਾਲੇ ਸੁਣਨ ਚ ਤਾਂ ਇਹ ਹੈ ਵੀ ਉਹਨਾਂ ਦੇ ਕੰਨ ਤੇ ਫੋਨ ਫੋਨ ਵਗੈਰਾ ਲੱਗਿਆ ਸੀ, ਕ੍ਰਾਸ ਕਰ ਰਹੇ ਸੀ, ਕੋਈ ਵੀ ਸੁਣਨ ਚ ਆਇਆ।
ਨਹੀਂ, ਫੋਨ ਜਾਂ ਸਾਈਡ ਤੇ ਦੇਖ ਲਓ ਜੀ।
ਬਸ ਜੀ ਆਪਣਾ ਕੀ ਗੱਲ ਹੋਈ ਹੈ ਜੀ?
ਮੈਂ ਘਰੋਂ ਆਈ ਤੇ ਪੁੱਤ ਤਿਆਰ ਹੋ ਕੇ ਬਿਊਟੀ ਪਾਰਲਰ ਤੇ ਜਾਂਦੇ ਸੀ। ਮੈਨੂੰ ਕਿਹੜਾ ਪਤਾ ਸੀਗਾ। ਚੰਗੀ ਭਲੀ ਰੋਟੀ ਲੈ ਕੇ ਆਈ ਆ ਘਰੋਂ, ਹੱਸੀ ਖੇਡਦੀ ਆ ਗਈ ਆ ਘਰੋਂ ਚੰਗੀ ਭਲੀ, ਸਾਰਾ ਕੰਮ ਕੀਤਾ ਤੜਕੇ।
ਅੱਛਾ ਜੀ।
ਹਾਂ।
ਮਾਤੀ ਕੰਮ ਕਰਦੀ ਸੀ ਜਾਂ ਪੜ੍ਹਾਈ ਕਰਦੀ ਸੀ ਲੜਕੀ?
ਬਿ- ਬਿਊਟੀ ਪਾਰਲਰ ਦੇ ਲੱਗੇ ਸੀ, ਚਾਰ ਪੰਜ ਕੁ ਦਿਨ ਹੋ ਗਏ ਤੇ ਹੁਣ ਸਮੈਲ ਵਾਲਿਆਂ ਦੇ। ਪਹਿਲਾਂ ਫੈਕਟਰੀ ਚ ਲੱਗੇ ਸੀ ਤੇ ਉਹਨੂੰ ਬੁਖਾਰ ਹੋ ਗਿਆ, ਉਹਨੂੰ ਖਾਸ ਟਾਈਫਾਇਡ ਹੋ ਗਿਆ ਸੀ ਉਹਨੂੰ, ਪੰਦਰਾਂ ਵੀਹ ਦਿਨ ਬਿਮਾਰ ਰਹੀ, ਫਿਰ ਮੈਂ ਹਟਾ ਲਈ। ਮੈਂ ਕਿਹਾ ਤੂੰ ਜੇ ਬਿਮਾਰ ਹੋ ਗਈ, ਮੈਂ ਤਾਂ ਇਕੱਲੀ ਹਾਂ, ਮੈਂ ਤੈਨੂੰ ਕਿਵੇਂ ਸਾਂਭੂਗੀ? ਮੈਂ ਮੈਂ ਜਾਣ ਨਹੀਂ ਦਿੱਤਾ ਫੈਕਟਰੀ 'ਚ।
ਜੀ।
ਫਿਰ ਕਹਿੰਦੀ ਫਿਰ ਫਿਰ ਕਹਿੰਦੀ ਮੈਂ ਬਿਊਟੀ ਪਾਰਲਰ ਦਾ ਕੰਮ ਸਿੱਖ ਲੈਣੀ ਆ। ਮੈਂ ਕਿਹਾ ਸਿੱਖ ਲਾ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਾ ਨਾ ਤੂੰ ਬਿਊਟੀ ਪਾਰਲਰ ਦੇ ਕੰਮ ਨਾ ਸਿੱਖ, ਮੈਂ ਨਾ ਸਿੱਖ ਕੰਮ। ਧੱਕੇ ਨਾਲ ਲਾਈ। ਕਹਿੰਦੀ ਮੈਂ ਘਰੇ ਬੈਠੀ ਕੀ ਕਰ- ਕੀ ਕਰਦੀ ਆ ਕਹਿੰਦੀ। ਮੈਨੂੰ ਕਿਹੜਾ ਪਤਾ ਸੀ ਪੁੱਤ ਵੀ ਇਹ ਹੋਊਗਾ, ਮੈਂ ਘਰੇ ਨਹੀਂ ਜਾਣ ਦਿੰਦੀ ਤੇ ਹੁਣ ਕਿਹੜਾ ਪਤਾ ਸੀ ਮੈਨੂੰ।
ਕਿੰਨੀ ਕੁ ਉਮਰ ਸੀ ਜੀ ਉਹਦੀ?
ਉਨੱਤੀਵਾਂ ਸਾਲ ਲੱਗਿਆ ਹੋਇਆ।
ਤੇ ਅਹ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ? ਘਰੇ ਸਾ ਕੇ ਤੁਹਾਨੂੰ ਕਿਹਨੇ ਦੱਸਿਆ?
ਮੈਨੂੰ ਪਤਾ ਨਹੀਂ, ਭਾਈ ਜ਼ਿਆਦਾ ਦੱਸ ਕੇ ਆਇਆ ਤੇ ਕੋਈ ਮੈਨੂੰ ਜਾਣਦੀ ਨਹੀਂ ਉਹਨੂੰ ਭਾਈ ਨੂੰ, ਉਹ ਦੱਸ ਕੇ ਆਇਆ ਤੇ ਮੈਨੂੰ।
ਠੀਕ ਹੈ ਜੀ।
ਕਹਿੰਦਾ ਬਾਬਲੀ ਦੇ ਸੱਟਾਂ ਲੱਗੀਆਂ।
ਠੀਕ ਹੈ ਜੀ।
ਫਿਰ ਮੈਨੂੰ ਕਹਿੰਦਾ ਹੁਣ ਮੈਂ ਵਾਪਸੀ ਜਾਣਾ, ਕਹਿੰਦਾ ਬੇਬੇ ਤਾਂ ਪੂਰੀ ਹੋ ਗਈ ਕਹਿੰਦਾ।
ਚਲੋ, ਕੀ ਮੰਗ ਕਰਦੇ ਹੋ ਜੀ?
ਫਿਰ ਮੈਂ ਹੁਣ ਇਨਸਾਫ ਹੀ ਚਾਹੀਦਾ ਹਾਂ, ਮੈਂ ਤਾਂ ਕੱਲੀ ਆ ਪੁੱਤ, ਮੈਂ ਤਾਂ ਦੋਨੇ ਮਾਵਾਂ ਧੀਆਂ ਦੀ ਆ, ਕਰਕੇ ਖਾਂਦੀਆਂ ਨੇ ਪੁੱਤ, ਕਰਕੇ ਖਾਂਦੀਆਂ ਨੇ ਜਦੋਂ ਦੋਨੇ ਮਾਵਾਂ ਧੀਆਂ ਦੀਆਂ। ਹੋਰ ਮੇਰੇ ਤਾਂ ਉਹੀ ਸਹਾਰਾ ਦੀ ਪੁੱਤ, ਉਹੀ ਸਹਾਰਾ ਦੀ ਮੇਰੇ ਦਾ ਪੁੱਤ।
ਕੋਈ ਕਰਨ ਵਾਲਾ ਨਹੀਂ, ਇਕੱਲੀ ਰਹਿ ਗਈ।
ਕੋਈ ਬ- ਹੋਰ ਬੱਚਾ ਜੀ, ਕੋਈ ਬੱਚਾ ਹੋਰ, ਕੋਈ ਬੇਟਾ ਜਾਂ ਭਰਾ ਕੋਈ ਹੋਰ?
ਬੱਚਾ ਹੈਗਾ ਇੱਕ, ਮੁੰਡਾ ਹੈਗਾ ਇੱਕ।
ਛੋਟਾ ਉਹ ਵੀ, ਉਹ ਤਾਂ ਕਿੰਨਾ? ਚਲੋ।
ਇੱਕ ਪਹਿਲਾਂ ਮੁੱਕ ਗਿਆ ਸੀ।
ਇੱਕ ਪਹਿਲਾਂ ਮੁੱਕ ਗਿਆ ਸੀ।
ਲਿਆ ਰੋਡ ਤੇ ਕੱਟ ਹੋਇਆ ਟਰੱਕ ਦੇ ਨਾਲ, ਕੀ ਘਟਨਾ ਹੋਈ ਕੀ?
ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਬਲਿਆ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਬਬਲੀ ਕੌਰ ਪੁੱਤਰੀ ਨਾਹਰ ਸਿੰਘ ਵਾਸੀ ਅਰ- ਸ੍ਰੀ ਰਵਿਦਾਸ ਕਲੋਨੀ ਭਵਾਨੀਗੜ੍ਹ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਹੈ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ, ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ। ਕੁਝ ਲੋਕ ਜਿਹੜੇ ਆ ਮੌਕੇ ਤੇ ਅਗਰੈਸਿਵ ਹੋ ਰਹੇ ਸੀਗੇ, ਉਹਨਾਂ ਨੂੰ ਸਮਝਾ ਬੁਝਾ ਕੇ ਜਿਹੜਾ ਹੈਗਾ ਮਤਲਬ ਉਹ ਉੱਥੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜਿਹੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ 'ਚ ਲਿਆਂਦੀ ਜਾਊਗੀ।
ਟਰੱਕ ਡਰਾਈਵਰ ਜਾਂ ਟਰੱਕ ਫੜਿਆ ਗਿਆ ਇਸ
ਟਰੱਕ ਤਾਂ ਮੌਕੇ ਤੇ ਹੀ ਸੀਗਾ ਤੇ ਟਰੱਕ ਡਰਾਈਵਰ ਵੀ ਫੜ ਲਾਂਗੇ।
ਤੇ ਕਾਰਵਾਈ ਹੋ ਰਹੀ ਹੈ?
ਹਾਂਜੀ।